अज शूर हस्पताल विच अमृतसर लोग सभाजपा उम्मीदवार सरदार तरनजीत संधु मुख तौर पर पहुंचे डाक्टर के निक सभा लेके मीटिंग की गई अते वोट पाँ की अपील की इस मौके जेपी शूर डॉक्टर सूरज शूर, अविनाश अते आदे मेंबर मौजूद सन पत्रकार विशाल शर्मा की विशेष रिपोर्ट ਸਤਿ ਸ੍ਰੀ ਅਕਾਲ ਬਹੁਤ ਬਹੁਤ ਧੰਨਵਾਦ ਕਿ ਤੁਸੀਂ ਮੈਨੂੰ ਅੱਜ ਓਪਰਚੁਨਿਟੀ ਦਿੱਤੀ ਹੈ ਇਹ ਇੱਕ ਬੜੀ ਪ੍ਰੋਫੈਸ਼ਨਲ ਲੋਕ ਸਾਹਮਣੇ ਦੀ ਗੱਲ ਕਰਾਂਗੀ ਕਿਉਂਕਿ ਮੈਂ ਸਾਡੇਆਂ ਦਾ ਆਪਣਾ ਸਾਡੇ ਕੀਤੇ ਪ੍ਰੋਫੈਸ਼ਨਲ ਟਾਈਮ ਹੈ ਅਸੀਂ ਇਹ ਰੋਕ ਕਿ ਦੁਨੀਆ ਦੀ ਕੀ ਸਿਚੁਏਸ਼ਨ ਹੋ ਰਹੀ ਹੈ ਦੇ ਭਾਰਤ ਆ ਕਿੱਥੇ ਖੜਾ ਹੈ ਸਕਿਲ ਪਰਸਨਸ ਚਾਹੀਦੇ ਇਹ ਅਸਵਿਧ ਕਾਲੇ ਗਏ ਉਹਦੇ ਪ੍ਰਿੰਸੀਪਲ ਰਹੇ ਅਭੀ ਕੰਮ ਨਹੀਂ ਕੀਤਾ ਪਰ ਡੀਏਵੀ ਦੇ ਨਾਲ 66 ਤੋਂ ਕੰਮ ਕਰ ਰਿਹਾ ਮੈਂ ਐਜ਼ ਪ੍ਰਿੰਸੀਪਲ 18 ਸਾਲ ਕੰਮ ਕੀਤਾ ਐਜ਼ ਡਾਇਰੈਕਟਰ ਡੀਏ ਇੰਸਟੀਚਿਊਸ਼ਨ ਕੰਮ ਕੀਤਾ ਅੱਜ ਇੱਕ ਟਰਸਟੀ ਦੇ ਤੌਰ ਤੇ ਦੇਖੋ ਹੈਲਥ케ਅਰ ਸੈਕਟਰ ਇੱਕ ਬਹੁਤ ਹੀ ਇੰਪੋਰਟੈਂਟ ਏਰੀਆ ਆ ਇਹਦੇ 'ਚ ਕੋਈ ਡਿਸਪਿਊਟ ਨਹੀਂ ਆ ਕਈ ਏਰੀਆ ਕਈ ਬਿਮਾਰੀਆਂ ਸਾਡੇ ਸ਼ਹਿਰ 'ਚ ਸਫਾਈ ਨਾਲ ਡਰਗਸ ਨਾਲ ਕਨੈਕਟਡ ਨੇ ਤੇ ਅੱਜ ਇਹਨਾਂ ਨਾਲ ਬੜੀ ਖੁੱਲ ਕੇ ਵਾਰਤਾ ਹੋਈ ਆ ਮੇਰਾ ਜਿਹੜਾ ਵਿਜਨ ਡਾਕੂਮੈਂਟ ਹੈ ਉਹਦੇ ਵਿੱਚ ਬਹੁਤ ਕਲੀਅਰ ਨਹੀਂ ਹੈਲਥ케ਅਰ ਸੈਕਟਰ ਦੇ ਇਨੀਸ਼ੀਏਟਿਵਸ ਪਟਾਊਟ ਨੇ ਮੈਨਾ ਨਾ ਵੀ ਸ਼ੇਅਰ ਕੀਤਾ ਇਹਨਾਂ ਨੇ ਹੋਰ ਵੀ ਕੁਝ ਦੱਸਿਆ ਜਿਨ੍ਹਾਂ ਨੂੰ ਅਸੀਂ ਇਨਕਲੂਡ ਕਰਾਂਗੇ ਤੇ ਮੈਨੂੰ ਇਹੋ ਹੀ ਖੁਸ਼ੀ ਹੈ ਕਿ ਹੁਣ ਅਸੀਂ ਸਾਰੇ ਮਿਲਕੇ ਡਵੈਲਪਮੈਂਟ ਦੇ ਇਸ਼ੂਸ ਤੇ ਗੱਲ ਕਰ ਰਹੇ ਹਾਂ ਤੇ ਉਹਦੇ ਨਾਲ ਡਿਸਕਸ਼ਨ ਨਾਲ ਕੀ ਅਸੀਂ ਅੱਗੇ ਵਧਾਂਗੇ देखिये तरनजीत संधु जी बहुत ही ज्यादा दिमाग में रख के थक गए हैं उन्होंने वही हमारी सारे दिल की बातें की है तो मुझे लगता है कि ये जो संधु साहब हैं दिस इज इज द वन ऑफ द बेस्ट कैंडिडेट टू सेलेक्ट क्योंकि आगे भी हम लोग दो बार अच्छे कैंडिडेट को हरा के भेज चुके हैं तो मैं तो यही रिक्वेस्ट करूंगी पॉलिटिक्स से मेरा कोई लेना देना नहीं है लेकिन शुड सेलेक्ट द बेस्ट कैंडिडेट एंड इन माय माइंड इन माय आईज इज वन ऑफ द बेस्ट कैंडिडेट दैट वी शुड वोट और लास्ट बट नॉट लीस्ट मैं सबसे रिक्वेस्ट करना चाहूँ की आपका हर एक वोट कीमती है फर्स्ट जून के दिन जाके ఎలక్షన్ మే పూరీ తరసే పార్టిసిపేట్ కరే ఆర్ apna vote zaroor daale aur saath me ye bhi khayal rakhein vote kharab na ho ajj sade doctor di association valon ik swagat rakha gaya siga Sardar Taranjit Singh Sandhu ji da jehde BJP valon MPV de candidate hai oh aaye ohna da ahi niga swagat kita aur ohna ne kuch jehdiya gallan keetiyan ohna di jehdi soch hai badi developmental soch hai jide vich ohna ne ਦੇਖੋ ਪੰਜਾਬ ਦੀਆਂ ਜਿਹੜੀਆਂ ਪ੍ਰੋਬਲਮਸ ਹੈਗੀਆਂ ਚਾਹੇ ਉਹ ਨਸ਼ਾ ਹੈ ਚਾਹੇ ਤੇ ਇੰਡਸਟਰੀ ਡਿਵੈਲਪਮੈਂਟ ਹੈ ਚਾਹੇ ਸੀਵਰੇਜ ਦੀ ਪ੍ਰੋਬਲਮ ਹੈ ਚਾਹੇ ਹੋਰ ਵੀ ਜਿਹੜੀ ਜਿਹੜੀ ਪ੍ਰੋਬਲਮਸ ਹੈ ਉਹਦੀਆਂ ਉਹ ਗੱਲਾਂ ਕੀਤੀਆਂ ਕਿ ਹਾਂ ਇਹ ਚੀਜ਼ ਠੀਕ ਹੋਣੀ ਚਾਹੀਦੀ ਹੈ ਫਿਰ ਉਹਨਾਂ ਦੀ ਇਹ ਸੋਚ ਦੇਖ ਕੇ ਬੜਾ ਅੱਛਾ ਲੱਗਾ ਕਿ ਉਹਨਾਂ ਦੀ ਬੜੀ ਡਿਵੈਲਪਮੈਂਟ ਸੋਚ ਹੈ ਹਾਂ ਉਹਨਾਂ ਨੇ ਜਿਹੜੀਆਂ ਦੋ ਗੱਲਾਂ ਜਿਹੜੀਆਂ ਮੈਨੂੰ ਲੱਗਾ ਕਿ ਉਹਨਾਂ ਨੇ ਨਹੀਂ ਕੀਤੀਆਂ ਮੈਂ ਉਹਨਾਂ ਨਾਲ ਡਿਸਕਸ਼ਨ ਵੀ ਕੀਤੀ ਔਰ ਉਹਨਾਂ ਨੇ ਬੜਾ ਅੱਛਾ ਜਵਾਬ ਵੀ ਦਿੱਤਾ ਜਿਹਦੇ ਵਿੱਚ ਉਹਨਾਂ ਨੇ ਫਸਟ ਮੈਂ ਕਿਹਾ ਸੀਗਾ ਕਿ ਜਦੋਂ ਵੀ ਡਿਵੈਲਪਮੈਂਟ ਸ ਸ਼ਹਿਰੀ ਵਿਕਾਸ ਜਦੋਂ ਅੰਮ੍ਰਿਤਸਰ ਦਾ ਵਿਕਾਸ ਕਰਦੇ ਆਂ ਤਹੀ ਵੋਲ ਸਿਟੀ ਏਰੀਆ ਨੂੰ ਛੱਡ ਦਿੰਦੇ ਆਂ ਤੁਸੀਂ ਦੇਖੋ ਪਿਛਲੇ ਜਿਹੜਾ ਵੋਲ ਸਿਟੀ ਏਰੀਆ ਬਹੁਤ ਪੁਰਾਣਾ ਹੀ ਬਣਿਆ ਅੰਦਰ ਤੁਸੀਂ ਗਲੀਆਂ 'ਚ ਜਾਓ ਛੁੱਟ ਛੁੱਟੀ ਗਲੀਆਂ ਔਰ ਸੀਵਰੇਜ ਬਲੋਕ ਪਏ ਨਾਲੀਆਂ ਉਸੇ ਹੀ ਆ ਜੋ ਪੁਰਾਣੀਆਂ ਨਾਲੀਆਂ ਹੀ ਬੰਦ ਨਾਲੀਆਂ ਨਹੀਂ ਹੈਗੀਆਂ ਇਹ ਸਾਰੀਆਂ ਗੱਲਾਂ ਮੈਂ ਸਰਨਾ ਕੀਤੀਆਂ ਔਰ ਉਹਨਾਂ ਨੇ ਕਿਹਾ ਕਿ ਤੁਸੀਂ ਮੇਰਾ ਮੈਨੀਫੈਸਟੋ ਮੈਨੀਫੈਸਟੋ ਬੜੋ ਉਹਦੇ ਵਿੱਚ ਐਫ ਵੀ ਕਿਹਾ ਗਿਆ ਕਿ ਜਿਹੜਾ ਦਿਲ ਦੀ ਗੱਲਾਂ ਉਹਨਾਂ ਨੇ ਕੀਤੀਆਂ ਕਿ ਅਸੀਂ ਸ਼ਹਿਰ ਨੂੰ ਜਿਹੜਾ ਬੋਲ ਸਿਟੀ ਏਰੀਆ ਇਹਨੂੰ ਇੱਕ ਯੂਰਪ ਦਾ ਜਿਹੜਾ ਪ੍ਰਾਗ ਸਿਟੀ ਹੈ ਉਹਦੀ ਔਰ ਰੋਮ ਦਾ ਉਹਨਾਂ ਨੇ ਐਗਜ਼ਾਮਪਲ ਦਿੱਤੀ ਰੋਮ ਐਂਡ ਪ੍ਰਾਗ ਸਿਟੀ ਪ੍ਰਾਗ ਸਿਟੀ ਤੇ ਰੋਮ ਇੱਕ ਐਸਾ ਸ਼ਹਿਰ ਹੈ ਜਿਹਦੇ ਵਿੱਚ ਤੁਸੀਂ ਬੋਲ ਸਿਟੀ ਐਸਾਂ ਹੀ ਬੋਲ ਸਿਟੀ ਹੈਗੀ ਉੱਥੇ ਔਰ ਬਾਹਰ ਤੁਸੀਂ ਦੇਖੋ ਇੰਨਾ ਬਿਊਟੀਫੁੱਲ ਏਰੀਆ ਡਿਵੈਲਪ ਕੀਤਾ ਹੈ ਪਾਰਕਿੰਗਸ ਡਿਵੈਲਪ ਕੀਤੀਆਂ ਹੋਈਆਂ ਉੱਥੇ ਔਰ ਕਿਤੇ ਵੀ ਕੰਜੈਸ਼ਨ ਨਹੀਂ ਔਰ ਸਿਟੀ ਦੇ ਵਿੱਚ ਇੱਕ ਟੂਰਿਜ਼ਮ ਹੈ ਜਿਹੜਾ ਵੀ ਇੱਥੇ ਤੁਸੀਂ ਦੇਖੋ ਅੰਮ੍ਰਿਤਸਰ ਦੇ ਵਿੱਚ ਇੱਕ ਟੂਰਿਸਟ ਕਿੰਨਾ ਜ਼ਿਆਦਾ ਹੈ ਇਹਨੂੰ ਆਪਾਂ ਮੈਡੀਕਲ ਟੂਰਿਜ਼ਮ ਬਣਾ ਸਕਦੇ ਹਾਂ ਹੋਰ ਟੂਰਿਸਟ ਦਾ ਸੈਂਟਰ ਵਧਾ ਸਕਦੇ ਹਾਂ ਉਹਦੇ ਵਿੱਚ ਇੱਕ ਗੱਲ ਇਹਨਾਂ ਨੇ ਹਾਲ ਸਿਟੀ ਏਰੀਆ ਦੀ ਕੀਤੀ ਕਿ ਇਹਨੂੰ ਆਪਾਂ ਡਿਵੈਲਪ ਕਰਾਂਗੇ ਕਿ ਜਿਹੜਾ ਟੂਰਿਸਟ ਆਏਗਾ ਪਹਿਲਾਂ ਸਿਟੀ ਏਰੀਆ ਨੂੰ ਦੇਖਣ ਆਏਗਾ ਐਫਰ ਜਾ ਉਹਨੂੰ ਬਣਾਣਗੇ ਔਰ ਯੂਰਪ ਦੇ ਸਟਾਈਲ ਦੇ ਬਣਾਣਗੇ ਇਹ ਬੜੀ ਅੱਛੀ ਗੱਲ ਕਰਨੀ ਕੀਤੀ ਹੈ ਔਰ ਦੂਸਰੀ ਗੱਲ ਜਿਹੜੀ ਕੀਤੀ ਹੈ ਕਿ ਇਸ ਟਾਈਮ ਜਿਹੜੀ ਕਰਪਸ਼ਨ ਹੈ ਉਹ ਆਪਣੇ ਚਰਮ ਤੇ ਔਰ ਮੇਰੀ ਡਿਸਕਸ਼ਨ ਸਰ ਨਾਲ ਅੱਜ ਜਿਹੜੀ ਹੋਈ ਕਿ ਕਰਪਸ਼ਨ ਬਹੁਤ ਜ਼ਿਆਦਾ ਮਾਤਰਾਏ ਬਹੁਤ ਜ਼ਿਆਦਾ ਵੱਧ ਗਈ ਹੈ ਕਰਪਸ਼ਨ ਤੋਂ ਬਿਨਾ ਕੋਈ ਕੰਮ ਨਹੀਂ ਹੋ ਰਿਹਾ ਔਰ ਇਹ ਕਰਪਸ਼ਨ ਦੇਖਦੇ ਹੋਏ ਅਸੀਂ ਲੋਕ ਬਿਲਕੁਲ ਆਪਣੇ ਆਪ ਨੂੰ ਇਹ ਸੋਚਦੇ ਆ ਕਿ ਇੱਥੇ ਰਹਿਣਾ ਬੜਾ ਮੁਸ਼ਕਲ ਹੋ ਗਿਆ ਹੈ ਇਹ ਚੀਜ਼ਾਂ ਵੀ ਉਹਨਾਂ ਨੇ ਵਾਅਦਾ ਕੀਤਾ ਹੈ ਕਿ ਅਸੀਂ ਇਹਨੂੰ ਕਰਪਸ਼ਨ ਫ੍ਰੀ ਪੰਜਾਬ ਬਣਾਵਾਂਗੇ ਕਰਪਸ਼ਨ ਫ੍ਰੀ ਅਮਰੀਕਸਰ ਬਣਾਵਾਂਗੇ ਇਹ ਸਾਰੀਆਂ ਗੱਲਾਂ ਸੁਣ ਕੇ ਮੈਨੂੰ ਉਹਨਾਂ ਦੇ ਜਿਹੜੀ ਸੋਚ ਹੈ ਔਰ ਬੜੀ ਅੱਛੀ ਸੋਚ ਲੱਗੀ ਮੇਰੀ ਅਮਰੀਕਸਰ ਵਾਸੀਆਂ ਔਰ ਦੇਸ਼ ਵਾਸੀਆਂ ਨੂੰ ਇਹ ਗੁਜਾਰਸ਼ ਹੈ ਜਿਹੜਾ 7ਵੇਂ ਚਰਨ ਦਾ ਰਹਿ ਗਿਆ ਹੈ VOTING ਰਹਿ ਗਈ ਹੈ ਔਰ ਤੁਸੀਂ ਵੱਧ ਚੜ ਕੇ ਹਿੱਸਾ ਲੋ ਔਰ ਮੇਰੀ ਸਾਰਿਆਂ ਨਾਲ ਮੁਜਾਰਸਾ ਹੈ ਕਿ ਅਸੀਂ ਇਹਨੂੰ 80% ਤੱਕ 80% ਤੱਕ ਇਹਨੂੰ ਆਪਾਂ ਪੋਲ ਕਰੀਏ ਜੇ 80% ਤੋਂ ਵੀ ਵੱਧ ਕਰ ਸਕਦੇ ਆਂ ਦੈਟ ਇਜ਼ ਵੈਰੀ ਗੁੱਡ ਪਰ 80% ਵੋਟ ਕਰੀਏ ਔਰ ਵੋਟ ਜੂਰ ਕਰੀਏ ਤੁਸੀਂ ਤੁਹਾਡਾ ਇੱਕ ਕਰਤਵਿਆ ਹੈ ਕਿ ਤੁਸੀਂ ਵੋਟ ਕਰੋ ਇਹ ਤੁਹਾਡਾ ਅਧਿਕਾਰ ਹੈ ਤੁਹਾਨੂੰ ਵੋਟਿੰਗ ਦਾ ਹੱਕ ਦਿੱਤਾ ਗਿਆ ਹੈ ਜੇ ਤੁਸੀਂ ਆਪਣਾ VOTING ਅਧਿਕਾਰ ਦਾ ਪ੍ਰਯੋਗ ਨਹੀਂ ਕਰਦੇ ਤੇ ਫਿਰ ਕੋਈ ਫਾਇਦਾ ਨਹੀਂ ਹੈ ਫਿਰ VOTING ਤੁਹਾਡੇ ਰਾਈਟਸ ਕੋ ਲੈਣੇ ਚਾਹੀਦੇ ਆ ਔਰ ਹਰ ਬੰਦੇ ਨੂੰ ਸਵੇਰੇ 7 ਵਜੇ ਉੱਠ ਕੇ ਸਭ ਤੋਂ ਪਹਿਲਾਂ ਲਾਈਨਾਂ ਚ ਲਾ ਕੇ VOTE ਕਰ ਦੇਣਾ ਬਈ ਚਾਹੀਦਾ ਕਿਉਂਕਿ ਗਰਮੀ ਬਹੁਤ ਜ਼ਿਆਦਾ ਹੈ ਔਰ ਪੰਜਾਬ ਦੇ ਔਰ ਦੇਸ਼ ਵਾਸੀਆਂ ਪੰਜਾਬ ਦੇ ਨਿਵਾਸੀਆਂ ਔਰ ਦੇਸ਼ ਵਾਸੀਆਂ ਨੂੰ ਮੇਰੀ